ਜਿੱਥੇ ਪੱਥਰ ਪੀਂਦੇ ਦੁੱਧ ਤੇ ਲੋਕੀ ਦਾਰੂ ਪੀਂਦੇ ਨੇ, ਹਾਲਾਤ ਵੇਖਿਆ ਮੁਲਕ ਦੇ ਕਿੱਦਾਂ ਲੋਕੀ ਜੀਂਦੇ ਨੇ। ਹਾਂ, ਦੁੱਧ ਦਾ ਡੋਲੂ ਡੇਰੇ ਦੇ ਕੇ ਪਾਣੀ ਲੋਕ ਲਿਆਉਂਦੇ, ਸੱਚ ਜਾਣਿਓ ਅੱਧਾ ਥੁੱਕ ਨੇ ਲੋਕੀ ਵਿੱਚ ਪਵਾਉਂਦੇ। ਹਾਂ, ਪਾਥੀਆਂ ਵਾਲੀ ਰਾਖ ਦੇ ਵਿੱਚੋਂ ਟਲਜੂ ਕਹਿੰਦੇ ਬਿਮਾਰੀ, ਨਾਲ ਜੀਭ ਦੇ ਚੱਟ ਕੇ ਖਾ ਲੋ, ਮੱਤ ਗਈ ਸਾਡੀ ਮਾਰੀ। ਸੱਤ ਗੰਢਾਂ ਦੇ ਧਾਗਾ ਕਾਲਾ ਹੱਥ ਵਿੱਚ ਸਾਧ ਫੜਾਉਂਦੇ, ਲੌਂਗ ਲੈਚੀਆਂ ਤਵੀਤ ਪੰਦਰੀਆ ਗਲ ਵਿੱਚ ਸਾਡੇ ਪਾਉਂਦੇ, ਜਾਂ ਚੌਂਤੀਆ ਤਵੀਤ ਬਣਾਉਂਦੇ ਕਲਮ ਅਨਾਰ ਦੀ ਲੈ ਕੇ, ਗ੍ਰਹਿਣ ਲੱਗੇ ਜਦ ਸੂਰਜ ਚੰਦ ਨੂੰ ਟਾਈਮ ਓਨੇ ਵਿੱਚ ਬਹਿ ਕੇ। ਹਾਂ, ਸੱਤਵੇਂ ਘਰ ਵਿੱਚ ਰਾਹੂ ਫਿਰਦਾ, ਸ਼ਨੀ ਨੌਵੇਂ ਵਿੱਚ ਰਹਿੰਦਾ, ਰੱਬ ਜਾਣੇ ਜਾਂ ਸਾਧ ਪਖੰਡੀ ਕੀ ਕੀ ਸਾਨੂੰ ਕਹਿੰਦਾ, ਰੱਬ ਜਾਣੇ ਜਾਂ ਸਾਧ ਪਖੰਡੀ ਕੀ ਕੀ ਸਾਨੂੰ ਕਹਿੰਦਾ। ਹਾਂ, ਸੱਤ ਬਚਨ ਅਸੀਂ ਕਹਿ ਕੇ ਬਾਬਾ ਖੋਰੜਿਆਂ ਨੂੰ ਹੱਥ ਲਾਈਏ, ਮਿਹਨਤ ਸਾਡੀ ਦੇ ਪੈਸੇ ਉੱਤੇ ਸਾਧ ਨੂੰ ਐਸ ਕਰਾਈਏ, ਮਿਹਨਤ ਸਾਡੀ ਦੇ ਪੈਸੇ ਉੱਤੇ ਸਾਧ ਨੂੰ ਐਸ ਕਰਾਈਏ, ਨਾਲੇ ਖੁਰੜਿਆਂ ਨੂੰ ਹੱਥ ਲਾਈਏ। ਹਾਂ, samsher malhi ਤਾਂ ਫੂਲ ਵਾਲਾ ਸਦਾ ਨਾਸਤਕ ਹੀ ਅਖਵਾਊ, ਕਦੋਂ ਸਮਝਾਂਗੇ ਲੋਕੋ ਆਪਾਂ, ਕਦੋਂ ਅਕਲ ਸਾਨੂੰ ਆਊ, ਕਦੋਂ ਸਮਝਾਂਗੇ ਲੋਕੋ ਆਪਾਂ, ਕਦੋਂ ਅਕਲ ਸਾਨੂੰ ਆਊ।